ਅੱਜ ਦੋਸਤੋ ਇੱਕ ਫਰਵਰੀ ਹੈ ਔਰ ਗਿਣਤੀ ਦੇ ਦਿਨ ਰਹਿ ਗਏ ਨੇ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦੀ ਰਜਿਸਟਰੀ ਵਾਸਤੇ। ਬਹੁਤ ਸਾਰੇ ਲੋਕ ਜਿਨ੍ਹਾਂ ਦਾ ਨਾਮ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਪੜ੍ਹਿਆ ਕਰਦੇ ਸੀ, ਅੱਜ ਉਹਨਾਂ ਦੇ ਚਿਹਰੇ ਜਿਹੜੇ ਹੈ ਉਹ ਬੇਨਕਾਬ ਹੋ ਰਹੇ ਨੇ। ਜੋ ਅਸੀਂ ਮਹਿਸੂਸ ਕਰਦੇ ਹੁੰਦੇ ਸੀਗੇ ਕਿ ਕਿਤੇ ਨਾ ਕਿਤੇ ਇਹ ਜਿਹੜੇ ਵੱਡੇ ਵੱਡੇ ਆਫੀਸਰ ਨੇ, ਇਹ ਸਾਡੇ ਸਮਾਜ ਦੇ ਨੇ ਔਰ ਸਾਨੂੰ ਇਹਨਾਂ ਤੇ ਫਖਰ ਹੈ ਕਿ ਆਪਣੀ ਸਰਵਿਸ ਦੇ ਦੌਰਾਨ ਇਹ ਜ਼ਰੂਰ ਸਾਡੇ ਸਮਾਜ ਦਾ ਬੇੜਾ ਬੰਨੇ ਲਾਉਣਗੇ। ਚਲੋ ਉਹ ਉਮੀਦ ਸੀ, ਲੇਕਿਨ ਉਮੀਦ ਨੂੰ ਕਿਤੇ ਨਾ ਕਿਤੇ ਭਾਗ ਵੀ ਲੱਗੇ ਹੈ ਤੇ ਨਿਰਾਸ਼ਾ ਵੀ ਹੋਈ ਹੈ। ਬਹੁਤ ਘੱਟ ਭਾਗ ਲੱਗੇ ਹੈ ਇਹਨਾਂ ਲੋਕਾਂ ਦੇ ਆਫੀਸਰ ਦੀ ਉਸ ਉਸ ਰੁਤਬੇ ਨੂੰ ਵੇਖ ਕੇ। ਲੇਕਿਨ ਦੋਸਤੋ ਅੱਜ ਜਦੋਂ ਇਹਨਾਂ ਲੋਕਾਂ ਦੇ ਰੂਬਰੂ ਹੁੰਦੇ ਆ ਔਰ ਜਾ ਕੇ ਉਹਨਾਂ ਨੂੰ ਦੱਸਦੇ ਆ ਕਿ ਸਮਾਜ ਵਾਸਤੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਦੇ ਲਿੱਤੇ ਹੈ, ਜਿਸ ਦੀ ਰਜਿਸਟਰੀ ਸੱਤ ਫਰਵਰੀ ਨੂੰ ਹੈ, ਤੁਸੀਂ ਵੀ ਆਪਣਾ ਯੋਗਦਾਨ ਪਾਓ, ਤਾਂ ਉਸ ਵੇਲੇ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਚਿਹਰੇ ਜਿਹੜੇ ਹੈ ਉਹ ਇੱਕਦਮ ਮਤਲਬ ਇਸ ਤਰ੍ਹਾਂ ਹੋ ਜਾਂਦਾ ਕਿ ਪਤਾ ਨਹੀਂ ਅਸੀਂ ਇਹਨਾਂ ਤੋਂ ਕੀ ਮੰਗ ਲਿਆ। ਕਮੀ ਕੋਈ ਨਹੀਂ ਹੈ, ਬਾਬਾ ਸਾਹਿਬ ਦਾ ਦਿੱਤਾ ਖਾ ਰਹੇ ਨੇ, ਬਾਬਾ ਸਾਹਿਬ ਦੀ ਬਦੌਲਤ ਕੁਰਸੀਆਂ ਤੇ ਬੈਠੇ ਨੇ, ਲੇਕਿਨ ਪੰਜ ਪਰਸੈਂਟ ਜਿਹੜਾ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਪਣੀ ਜ਼ਿੰਦਗੀ ਦਾ, ਆਪਣੀ ਕਮਾਈ ਦਾ ਜ਼ਰੂਰ ਦਿਓ, ਜਦੋਂ ਉਹ ਗੱਲ ਤੇ ਆਉਂਦੇ ਹਾਂ ਤਾਂ ਉਸ ਵੇਲੇ ਬੜਾ ਦੁੱਖ ਲੱਗਦਾ ਹੈ। ਇੱਥੋਂ ਤੱਕ ਕਿ ਬੈਂਕਾਂ ਦੇ ਵਿੱਚ ਆਫੀਸਰ ਨੇ, ਰਿਟਾਇਰ ਜੱਜ ਹੋ ਚੁੱਕੇ ਨੇ, ਹੁਣ ਵੀ ਜਦ ਮਤਲਬ ਕਿਤੇ ਨਾ ਕਿਤੇ ਜੌਬ ਦੇ ਨਾਲ ਜੁੜੇ ਹੋਏ ਨੇ। ਇੰਜੀਨੀਅਰਾਂ ਦੀ ਕੋਈ ਕਮੀ ਨਹੀਂ ਹੈ, ਡਾਕਟਰਸ ਦੀ ਕੋਈ ਕਮੀ ਨਹੀਂ ਹੈ, I P S officer, I A S officer, I P P C S officer ਤੇ ਹੋਰ ਬਹੁਤ ਸਾਰੇ ਡਿਪਾਰਟਮੈਂਟਾਂ ਤੋਂ ਰਿਟਾਇਰ ਹੋਏ ਸਾਡੇ ਸਮਾਜ ਦੇ ਆਫੀਸਰ ਅੱਜ ਕਿਸ ਤਰ੍ਹਾਂ ਮਤਲਬ ਆਪਣੇ ਆਪ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਮਾਫ ਕਰਨਾ, ਪਿਛਲੇ ਦਿਨੀ ਤਾਂ ਅਜਿਹਾ ਹੋਇਆ ਕਿ ਇੱਕ ਬੜੇ ਰਿਸਪੈਕਟਡ ਬੰਦੇ ਨੇ, ਜਿਸ ਦੀ ਅਸੀਂ ਬੜੀ ਇੱਜ਼ਤ ਕਰਦੇ ਸੀ, ਕਿਉਂਕਿ ਇੱਜ਼ਤ ਤਾਂ ਕਰਦੇ ਆ, ਹਰ ਇੱਕ ਦੀ ਕਰਦੇ ਆ, ਲੇਕਿਨ ਜਦੋਂ ਉਹਨਾਂ ਨੇ ਇੱਥੇ ਮਿਲਦੇ ਆ, ਉੱਥੇ ਮਿਲਦੇ ਆ, ਇਸ ਤਰ੍ਹਾਂ ਦੇ ਭੰਬਲ ਭੂਸੇ ਵਿੱਚ ਪਾਈ ਰੱਖਿਆ ਹੈ, ਮਤਲਬ ਕਿਤੇ ਨਾ ਕਿਤੇ ਉਸ ਦਾ ਚਿਹਰਾ ਜਿਹੜਾ ਪੂਰੀ ਤਰ੍ਹਾਂ ਬੇਨਕਾਬ ਹੋ ਚੁੱਕਾ ਹੈ ਕਿ ਇਹ ਕਿਸ ਤਰ੍ਹਾਂ ਮਤਲਬ ਸਮਾਜ ਨੂੰ ਧੋਖੇ ਵਿੱਚ ਰੱਖ ਰਿਹਾ ਸ਼ਖਸ ਹੈ। ਹੋਰ ਵੀ ਬਹੁਤ ਸਾਰੇ ਨੇ, ਹੋਰ ਵੀ ਬਹੁਤ ਸਾਰੇ ਨੇ, ਬੜੇ ਬੜੇ ਆਫੀਸਰ ਜਿਨ੍ਹਾਂ ਦੇ ਨਾਮ ਸੁਰਖੀਆਂ ਦੇ ਵਿੱਚ ਲਿਆ ਕਰਦੇ ਸੀ, ਲੇਕਿਨ ਆਪਣੀ ਸਰਵਿਸ ਦੇ ਦੌਰਾਨ ਹੋ ਸਕਦਾ ਕੁਝ ਲੋਕਾਂ ਨੇ ਵਧੀਆ ਵੀ ਕੀਤਾ ਹੋਵੇ, ਪਰ ਜ਼ਿਆਦਾ ਕਰਕੇ ਜਦੋਂ ਉਹਨਾਂ ਲੋਕਾਂ ਨੂੰ ਅੱਜ ਵੇਖੀਦਾ ਹੈ ਤਾਂ ਸਾਨੂੰ ਉਹਨਾਂ ਤੇ ਤਰਸ ਆਉਂਦਾ ਹੈ ਕਿ ਇਹ ਉਹ ਲੋਕ ਨੇ ਜੋ ਸਮਾਜ ਦੀਆਂ ਗੱਲਾਂ ਤਾਂ ਕਰਦੇ ਨੇ, ਜੋ ਬਾਬਾ ਸਾਹਿਬ ਦੀਆਂ ਗੱਲਾਂ ਤਾਂ ਕਰਦੇ ਨੇ, ਪਰ ਸਿਰਫ ਗੱਲਾਂ ਤੱਕ ਹੀ ਸੀਮਤ ਨੇ। ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇੱਕ ਆਫੀਸਰ ਨੂੰ ਤਾਂ ਰਸੀਦ ਬੁੱਕਾਂ ਦੇ ਕੇ ਆਏ ਆ, ਰਸੀਦ ਬੁੱਕਾਂ ਵੀ ਚਲੋ ਜਿੰਨੇ ਵੀ ਤੁਹਾਡੇ ਨਜ਼ਦੀਕੀ ਨੇ, ਨੀਅਰ ਡੀਅਰ ਨੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਜਿਵੇਂ ਅਸੀਂ ਗਏ ਉਸੇ ਦੇ ਉਸੇ ਤਰ੍ਹਾਂ ਹੀ ਵਾਪਸ ਆ ਗਏ। ਘਰਾਂ ਦੇ ਵਿੱਚ ਬਾਬਾ ਸਾਹਿਬ ਦੀਆਂ ਗੱਲਾਂ ਬਾਤਾਂ, ਬਾਬਾ ਸਾਹਿਬ ਦੀ ਗੱਲ-ਗੱਲ ਤੇ ਉਦਾਹਰਣ, ਲੇਕਿਨ ਬਾਬਾ ਸਾਹਿਬ ਨੇ ਜੋ ਕਿਹਾ ਜਦੋਂ ਉਹ ਗੱਲ ਤੇ ਆਉਂਦੇ ਆ ਤਾਂ ਉਸ ਵੇਲੇ ਉਹਨਾਂ ਨੂੰ ਆਪਣੇ ਕੰਮ ਯਾਦ ਆ ਜਾਂਦੇ ਆ। ਕਰਨੀ ਤੇ ਕਥਨੀ ਦੇ ਵਿੱਚ ਅੰਤਰ ਦੇਖੋ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਇਹ ਉਹ ਲੋਕ ਨੇ ਜੋ ਸਭ ਕੁਝ ਕਰਦੇ ਨੇ, ਲੇਕਿਨ ਸਮਾਜ ਵਾਸਤੇ ਜਦੋਂ ਇਹਨਾਂ ਨੂੰ ਕਹਿੰਦੇ ਆ ਤਾਂ ਉਸ ਵੇਲਾ ਇਹ ਸਲਾਹ ਮਸ਼ਵਰਿਆਂ ਦੇ ਵਿੱਚ ਪੈ ਜਾਂਦੇ। ਪਿਛਲੇ ਦਿਨੀ ਇੱਕ ਰਿਟਾਇਰਡ ਆਈਏਐਸ ਆਫੀਸਰ ਦੇ ਘਰ ਜਾਣ ਦਾ ਮੌਕਾ ਮਿਲਿਆ। ਮੈਂ ਸੀ, ਜੱਸਲ ਸਾਹਿਬ ਸੀ, POSU-NAMA ਚੈਨਲ ਦੀ ਟੀਮ ਸੀ, ਹੋਰ ਸਾਡੇ ਨਾਲ ਕਾਫੀ ਜਿਹੜੇ ਰਿਸਪੈਕਟਡ ਮੈਂਬਰ ਸਨ। ਅਸੀਂ ਗਏ, ਉਸ ਬੰਦੇ ਨੇ ਗੱਲਾਂ ਬਾਤਾਂ ਇੱਧਰ ਦੀਆਂ ਉੱਧਰ ਦੀਆਂ ਕਰਦਾ ਰਿਹਾ ਕਰਦਾ ਰਿਹਾ। ਸਮਾਜ ਕਿੱਥੇ ਆ, ਸਮਾਜ, ਮੈਂ ਕਿਹਾ ਕਿੱਥੇ ਆ, ਤੁਹਾਨੂੰ ਮੇਰੇ ਤੋਂ ਵੱਧ ਪਤਾ ਹੈ। ਗੱਲਾਂ ਕਰਦਾ ਰਿਹਾ। ਜਦੋਂ ਅਸੀਂ ਕਿਹਾ ਵੀ ਅਠਾਰਾਂ ਸੌ ਪੰਦਰਾਂ ਗਜ਼ ਜ਼ਮੀਨ ਜਿਹੜੀ ਹੈ ਉਸ ਦੀ ਰਜਿਸਟਰੀ ਕਰਾਉਣੀ ਆ, ਤੇ ਮੈਂ ਕਹਿੰਦਾ ਜੀ ਆਪਣੀ ਸੰਸਥਾ ਵਿੱਚ ਗੱਲ ਕਰਾਂਗਾ। ਦੁੱਖ ਨਾਲ ਕਹਿਣਾ ਪੈ ਰਿਹਾ, ਅੱਜ ਢਾਈ ਮਹੀਨੇ ਹੋ ਗਏ ਉਸ ਸ਼ਖਸ ਦੀ ਸ਼ਕਲ ਦੇਖਿਆ ਨੂੰ, ਅਜੇ ਤੱਕ ਉਸਨੇ ਆਪਣੀ ਸੰਸਥਾ ਦੇ ਵਿੱਚ ਗੱਲ ਹੀ ਨਹੀਂ ਕੀਤੀ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਮਤਲਬ ਜਿਹੜੇ ਅਸੀਂ ਮਹਿਸੂਸ ਕਰਦੇ ਸੀ, ਸਾਡੇ ਦਿਲਾਂ 'ਚ ਜਿਹੜਾ ਭਰਮ ਸੀ, ਉਹ ਭਰਮ ਜਿਹੜਾ ਕਲੀਅਰ ਹੋ ਗਿਆ ਕਿ ਇਹ ਲੋਕ ਸਿਰਫ ਗੱਲਾਂ ਤੱਕ ਹੀ ਸੀਮਿਤ ਨੇ, ਕਰਨੀ ਤੇ ਕਥਨੀ ਵਿੱਚ ਬਹੁਤ ਵੱਡਾ ਇਹਨਾਂ ਦੀ ਅੰਤਰ ਹੈ। ਸੱਤ ਫਰਵਰੀ ਦੋਸਤੋ, ਮੈਂ ਬਾਰ-ਬਾਰ ਕਹਿ ਰਿਹਾ ਕਿ ਵੇਖਿਓ, ਇਸ ਕੁੰਭ ਦੇ ਵਿੱਚ ਹਿੱਸੇਦਾਰ ਜ਼ਰੂਰ ਬਣ ਜਾਓ। ਕੱਲ੍ਹ ਨੂੰ ਨਹੀਂ ਤਾਂ ਤੁਹਾਡੇ ਬੱਚੇ ਹੀ ਤੁਹਾਡੇ ਕੋਲ ਪੁੱਛਣਗੇ ਕਿ ਜਦੋਂ ਐਡਾ ਵੱਡਾ ਇਤਿਹਾਸ ਰਚਿਆ ਜਾ ਰਿਹਾ ਸੀ ਤਾਂ ਉਸ ਵੇਲੇ ਤੁਸੀਂ ਕਿੱਥੇ ਸੀ। ਮੈਂ ਹਰ ਰੋਜ਼ ਇੱਕ ਐਪੀਸੋਡ ਸੱਤ ਫਰਵਰੀ ਦਾ ਲੈ ਕੇ ਪਾਉਣਾ ਤਾਂ ਕਿ ਤੁਸੀਂ ਵੇਖੋ, ਕਿਤੇ ਨਾ ਕਿਤੇ ਤੁਸੀਂ ਇਸ ਇਸ ਮਹਾਯੱਗ ਦੇ ਵਿੱਚ ਆਪਣਾ ਯੋਗਦਾਨ ਪਾਓ। ਕਈ ਵਾਰ ਫੋਨ ਵੀ ਆਉਂਦੇ ਨੇ ਔਰ ਦੇਖੋ ਕੋਈ ਵੀ ਕੰਮ ਹੈ ਉਹ ਰੁਕਦਾ ਨਹੀਂ ਹੁੰਦਾ, ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਹੋ ਜਾਂਦਾ ਹੈ, ਪਰ ਜਿਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਹੈ, ਸ਼ੁਰੂ ਕਰਾਉਣ ਵਾਲਾ ਵੀ ਕੌਣ ਹੈ? ਉਹ ਕੁੱਲ ਮਾਲਕ ਹੈ। ਔਰ ਇਹਦੇ ਵਿੱਚ ਕੋਈ ਧੰਦਾ ਨਹੀਂ ਕਰਦੇ। ਜੱਸਲ ਸਾਹਿਬ ਜਿਹੜੇ ਨੇ ਇੰਨੇ ਹੋਨੈਸਟ ਪਰਸਨੈਲਿਟੀ ਹੈ, ਉਹ ਬਿਲਕੁਲ ਧੰਦਾ ਨਹੀਂ ਕਰਦੇ। ਔਰ ਜਿਹੜੇ ਲੋਕ ਧੰਦਾ ਕਰਦੇ ਨੇ ਉਹ ਮੂੰਹ ਛੁਪਾਉਂਦੇ ਨੇ, ਜਿਨ੍ਹਾਂ ਦੀ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਹੈ, ਉਹ ਮੂੰਹ ਛੁਪਾ ਰਹੇ ਨੇ। ਔਰ ਜਦੋਂ ਅਸੀਂ, ਸਾਡਾ ਵੀ ਇੰਨਾ ਕੁ ਤਜਰਬਾ ਹੋ ਗਿਆ ਹੈ ਕਿ ਘਰ 'ਚ ਐਂਟਰ ਕਰਦੇ ਹੀ ਅਸੀਂ ਪਤਾ ਸਾਨੂੰ ਲੱਗ ਜਾਂਦਾ ਕਿ ਇੱਥੋਂ ਕੁਝ ਮਿਲੇਗਾ ਜਾਂ ਸਿਰਫ ਗੱਲਾਂ ਹੀ ਸੁਣਨੇ ਨੂੰ ਮਿਲਣਗੀਆਂ। ਸੋ ਦੋਸਤੋ, ਸੱਤ ਫਰਵਰੀ ਦਾ ਦਿਨ ਹੈ, ਇਸ ਦਿਨ ਨੂੰ ਭੁੱਲਿਓ ਨਾ, ਇਤਿਹਾਸ ਬਣਨ ਜਾ ਰਿਹਾ ਹੈ। ਮੈਂ ਰੋਜ਼ ਛੇ ਫਰਵਰੀ ਤੱਕ ਤੁਹਾਡੇ ਕੰਨ ਖਾਂਦਾ ਰਹਾਂਗਾ ਐਪੀਸੋਡ ਦੇ ਜ਼ਰੀਏ, ਕਿਉਂਕਿ ਮੈਨੂੰ ਹੁਕਮ ਹੋਇਆ ਕਿ ਜ਼ਰੂਰ ਐਪੀਸੋਡ ਕਰੋ। ਕੋਈ ਨਹੀਂ, ਜਿੰਨੇ ਵੀ ਸਾਡੇ ਸਮਾਜ ਦੇ ਲੋਕ ਨੇ ਜਾਂ ਸਾਡੇ ਮਨੁੱਖਤਾ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਬਹੁਤ ਜ਼ਿਆਦਾ ਨੇ।
ਗਿਣਤੀ ਕਿਹਨਾਂ ਲੋਕਾਂ ਦੀ ਘੱਟ ਹੈ? ਜਿਹੜੇ ਸੌੜੀ ਸੋਚ ਦੇ ਮਾਲਕ ਨੇ, ਜਿਹੜੇ ਇੱਕ ਦੂਜੇ ਨਾਲ ਸਲਾਹਾਂ ਮਸ਼ਵਰਿਆਂ ਦੇ ਵਿੱਚ ਹੀ ਰਹਿ ਜਾਂਦੇ ਨੇ ਕਿ ਅਸੀਂ ਸਲਾਹ ਕਰਾਂਗੇ, ਸਲਾਹ ਸਾਨੂੰ ਪਤਾ ਹੁੰਦਾ ਕੀ ਕਰਨੀ ਹੈ ਕੀ ਨਹੀਂ ਕਰਨੀ। ਸੋ ਇਸ ਕਰਕੇ ਦੋਸਤੋ, ਸੱਤ ਫਰਵਰੀ ਨੂੰ ਇਸ ਮਹਾਯੱਗ ਦੇ ਵਿੱਚ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ। ਵੇਖਿਓ ਪਿੱਛੇ ਨਾ ਰਹਿ ਜਾਇਓ, ਕੱਲ ਨੂੰ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਣਾ ਜਦੋਂ ਬੱਚੇ ਪੁੱਛਣਗੇ ਕਿ ਬਾਪੂ ਜਦੋਂ ਇਹ ਇਤਿਹਾਸ ਰਚਿਆ ਜਾ ਰਿਹਾ ਸੀ ਤਾਂ ਤੁਸੀਂ ਕਿੱਥੇ ਸੀ। ਸੋ ਦੋਸਤੋ, POSU-NAMA ਚੈਨਲ ਹਰ ਰੋਜ਼ ਇਸ ਤਰ੍ਹਾਂ ਦਾ ਇੱਕ ਐਪੀਸੋਡ ਆਪ ਸਭ ਦੀ ਨਜ਼ਰ ਕਰੇਗਾ। ਅਸੀਂ ਕੁੰਡੇ ਖੜਕਾਉਂਦੇ ਹੀ ਰਹਿਣੇ ਆ। ਰਜਿਸਟਰੀ ਤੋਂ ਬਾਅਦ ਵੀ ਅਸੀਂ ਦਰਵਾਜ਼ੇ ਕੁੰਡੇ ਤੁਹਾਡੇ ਦਿਲਾਂ ਤੱਕ ਪਹੁੰਚਦੇ ਰਹਿਣਾ, ਘਰਾਂ ਤੱਕ ਪਹੁੰਚਦੇ ਰਹਿਣਾ ਆ। ਤੁਸੀਂ ਭੱਜ ਲਓ ਜਿੱਥੇ ਭੱਜਣਾ, ਪਰ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸਾਨੂੰ ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਨੇ। POSU-NAMA ਚੈਨਲ ਨਾਲ ਜੁੜੇ ਰਹੋ।